ਮੇਰਾ ਕਿਸੇ ਮਤਲਬ ਵੀ ਮੇਰਾ ਬੋਆਏਫਰੈਂਡ ਸੀਗਾ, ਉਹਨਾਂ ਨਾਲ ਮੇਰਾ ਰਿਲੇਸ਼ਨ ਰਿਹਾ ਡੇਢ ਸਾਲ। ਉਸ ਤੋਂ ਬਾਅਦ ਉਹਨਾਂ ਨੇ ਮੰਮਾ ਘਰੇ ਗਏ ਸੀ ਅਤੇ ਉਹਨਾਂ ਨੇ ਨਾਂਹ ਕਰ ਦਿੱਤੀ ਸੀ ਵਿਆਹ ਲਈ ਅਤੇ ਫਿਰ ਮੈਂ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਸਾਡਾ ਸਟੈਂਪ ਪੇਪਰ 'ਤੇ ਲਿਖਾਈ ਹੋਈ ਸੀ 11ਵੇਂ ਮਹੀਨੇ ਵਿਆਹ ਹੋਵੇਗਾ, ਫਿਰ ਮੁੱਕਰਿਆ। ਫਿਰ ਅਸੀਂ ਦਰਖਾਸਤ ਦਿੱਤੀ ਅਤੇ ਹੁਣ ਫਿਰ ਸਾਰੇ ਮਤਲਬ ਕਿ ਪੰਚਾਇਤ 'ਚ ਹਾਂ ਕਰ ਦਿੰਦਾ ਹੈ ਅਤੇ ਬਾਅਦ ਵਿੱਚ ਉਹਨਾਂ ਨੇ ਚੂੜੀਆਂ ਪਵਾਈਆਂ ਅਤੇ ਫਿਰ ਵਿਆਹ ਕੱਲ੍ਹ ਸੀ ਮੇਰਾ ਅਤੇ ਕੱਲ੍ਹ ਉਹ ਭੱਜ ਗਿਆ।
ਕਿੱਥੋਂ ਦਾ?
ਮੇਰਾ ਨਾਮ ਕੋਮਲਪ੍ਰੀਤ ਕੌਰ।
ਕੀ ਗੱਲਬਾਤ ਹੈ ਜਿਹੜੀ ਤੁਹਾਨੂੰ ਅੱਜ ਤੁਸੀਂ ਆਏ ਹੋ ਥਾਣੇ?
ਮੇਰਾ ਕਿਸੇ ਮਤਲਬ ਵੀ ਮੇਰਾ ਬੋਆਏਫਰੈਂਡ ਸੀਗਾ, ਉਹਨਾਂ ਨਾਲ ਮੇਰਾ ਰਿਲੇਸ਼ਨ ਰਿਹਾ ਡੇਢ ਸਾਲ। ਉਸ ਤੋਂ ਬਾਅਦ ਉਹਨਾਂ ਨੇ ਮੰਮਾ ਘਰੇ ਗਏ ਸੀ ਅਤੇ ਉਹਨਾਂ ਨੇ ਨਾਂਹ ਕਰ ਦਿੱਤੀ ਸੀ ਵਿਆਹ ਲਈ ਅਤੇ ਫਿਰ ਮੈਂ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਸਾਡਾ ਸਟੈਂਪ ਪੇਪਰ 'ਤੇ ਲਿਖਾਈ ਹੋਈ ਸੀ 11ਵੇਂ ਮਹੀਨੇ ਵਿਆਹ ਹੋਵੇਗਾ, ਫਿਰ ਮੁੱਕਰਿਆ। ਫਿਰ ਅਸੀਂ ਦਰਖਾਸਤ ਦਿੱਤੀ ਅਤੇ ਹੁਣ ਫਿਰ ਸਾਰੇ ਮਤਲਬ ਕਿ ਪੰਚਾਇਤ 'ਚ ਹਾਂ ਕਰ ਦਿੰਦਾ ਹੈ ਅਤੇ ਬਾਅਦ ਵਿੱਚ ਉਹਨਾਂ ਨੇ ਚੂੜੀਆਂ ਪਵਾਈਆਂ ਅਤੇ ਫਿਰ ਵਿਆਹ ਕੱਲ੍ਹ ਸੀ ਮੇਰਾ ਅਤੇ ਕੱਲ੍ਹ ਉਹ ਭੱਜ ਗਿਆ।
ਕਿੱਥੋਂ ਦਾ ਸੀ ਮੁੰਡਾ?
ਹਾਂ, ਮੁੰਡਾ ਮਕਬੂਲਪੁਰੇ ਦਾ ਸੀ।
ਕਿੰਨੀ ਦੇਰ ਹੋ ਗਈ ਤੁਹਾਡੇ ਰਿਲੇਸ਼ਨ ਚ? ਕਿੰਨੀ ਦੇਰ ਤੁਹਾਡੇ ਨਾਲ ਰਿਹਾ ਸੀ?
ਸਾਡਾ ਰਿਲੇਸ਼ਨ ਡੇਢ ਸਾਲ ਚੱਲਿਆ।
ਡੇਢ ਸਾਲ ਰਿਹਾ।
ਹਾਂਜੀ।
ਤੇ ਅੱਛਾ, ਕੱਲ ਵਿਆਹ ਸੀ, ਸਾਰੀਆਂ ਤਿਆਰੀਆਂ ਹੋਈਆਂ ਸੀ?
ਹਾਂਜੀ।
ਅੱਛਾ, ਤੇ ਉਹ ਭੱਜ ਗਿਆ? ਤੇ ਉਹਨਾਂ ਦੇ ਮਾਂ ਪਿਓ ਵੱਲੋਂ ਕੀ ਕਿਹਾ ਗਿਆ?
ਹਾਂਜੀ। ਉਹਨਾਂ ਦੇ ਮਾਂ ਪਿਓ ਵੱਲੋਂ ਉਹ ਵੀ ਨਾਲ ਹੀ ਹੈਗੇ ਨੇ, ਉਹ ਵੀ ਸਾਰੇ ਚਲੇ ਗਏ ਹੋਏ ਨੇ ਇਸ ਵਕਤ।
ਮੈਂ ਤੁਹਾਡੇ ਸਾਹਮਣੇ ਸਾਰਿਆਂ ਦੀ ਚਾਲ ਹੈਗੀ ਹੈ।
ਹਾਂਜੀ।
ਹੁਣ ਤੁਸੀਂ ਥਾਣੇ ਹੋ, ਕੀ ਮੰਗ ਕੀ ਕਰਦੇ ਹੋ ਜੀ?
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਦਿੱਤਾ ਜਾਵੇ, ਉਹਨੂੰ ਜੇਲ੍ਹ ਹੋਵੇ।
ਮੁੰਡੇ ਦੀ ਉਮਰ ਕਿੰਨੀ ਸੀ?
22 ਸਾਲ।
ਠੀਕ ਹੈ।
ਜੋ ਬੋਲੇ ਸੋ ਨਿਰਭੈ, ਸ੍ਰੀ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜੀ, ਮੈਂ Kamaljit Kaur, district chairman women's wing, Valmiki ਸੰਸਥਾ ਵੱਲੋਂ। ਸਰ, ਇਹ ਕੁੜੀ ਦੇ ਨਾਲ ਬਹੁਤ ਹੀ ਜ਼ਿਆਦਾ ਧੱਕਾ ਹੋ ਰਿਹਾ ਹੈ, ਜੋ ਕਿ ਸਦਾ ਕੁੜੀਆਂ ਨਾਲ ਹਮੇਸ਼ਾ ਤੋਂ ਹੁੰਦਾ ਆ ਅਤੇ ਹੋਣਾ ਨਹੀਂ ਚਾਹੀਦਾ। ਮੁੰਡੇ ਨੇ ਉਹਦੇ ਨਾਲ ਪੂਰੇ ਡੇਢ ਸਾਲ ਰਿਲੇਸ਼ਨ ਰੱਖੇ। ਰਿਲੇਸ਼ਨ 'ਚ ਰਹਿਣ ਤੋਂ ਬਾਅਦ ਉਹਨੂੰ ਪਹਿਲਾਂ ਤਾਂ ਵਿਆਹ ਦਾ ਲਾਰਾ ਲਾਇਆ, ਜੋ ਕਿ ਉਹਨੇ ਲਾਰੇ ਨੂੰ ਮੁੱਕਰ ਗਿਆ, ਤਾਂ ਕੁੜੀ ਨੇ ਸੁਸਾਈਡ ਅਟੈਂਪ ਕੀਤਾ। ਸੁਸਾਈਡ ਅਟੈਂਪ ਕਰਨ ਤੋਂ ਬਾਅਦ ਮੁੰਡੇ ਨੇ ਬਕਾਇਦਾ ਸਟੈਂਪ ਪੇਪਰ 'ਤੇ ਲਿਖ ਕੇ ਦਿੱਤਾ ਕਿ ਮੈਂ ਤੇਰੇ ਨਾਲ marriage ਕਰਾਂਗਾ। ਉਸ ਤੋਂ ਬਾਅਦ ਫਿਰ ਮੁੱਕਰ ਗਿਆ। ਨੈਕਸਟ ਇਹਨਾਂ ਨੇ ਫਿਰ ਪੰਚਾਇਤ ਵਿੱਚ ਕੇਸ ਲੈ ਕੇ ਗਏ। ਪੰਚਾਇਤ ਵਿੱਚ ਵੀ ਉਹਨੇ ਇਹੀ ਕਿਹਾ ਕਿ ਮੈਂ marriage ਕਰਾਂਗਾ, ਬਟ ਉਹ ਥਰਡ ਟਾਈਮ ਫਿਰ ਮੁੱਕਰ ਗਿਆ। ਹੁਣ ਫਿਰ ਉਹਨੇ ਇਹੀ ਕਿਹਾ ਕਿ ਮੈਂ marriage ਦੀ ਡੇਟ ਦਿੱਤੀ ਸੀ ਇਹਨਾਂ ਨੇ ਨਵੰਬਰ ਦੀ, ਨਵੰਬਰ ਤੋਂ ਹੁਣ ਆਪਾਂ ਜਨਵਰੀ ਦੀ ਉਹਨਾਂ ਨੇ ਡੇਟ ਦੇ ਦਿੱਤੀ ਕਿ ਜਨਵਰੀ ਦੀ 28 ਤਰੀਕ ਨੂੰ marriage ਹੋਵੇਗੀ। ਤਾਂ ਚੂੜੀਆਂ ਵੀ ਬਕਾਇਦਾ ਪਾ ਕੇ ਗਏ ਇਹਨੂੰ ਆਪ। ਤਾਂ ਡੇਟ ਦੇਣ ਤੋਂ ਬਾਅਦ ਡੇਟ ਵਾਲੇ ਦਿਨ ਉਹ ਖੁਦ ਭੱਜ ਗਿਆ।
ਇਸ ਤੋਂ ਪਹਿਲੇ ਤੁਸੀਂ ਪੁਲਿਸ ਨੂੰ ਇਸ ਬਾਰੇ ਕੰਪਲੇਂਟ ਕੀਤੀ ਸੀ ਤੁਸੀਂ?
ਹਾਂਜੀ, ਇਹਨਾਂ ਨੇ ਇੱਕ ਦੋ ਵਾਰੀ ਆਏ ਕਿ ਮਤਲਬ ਇੱਦਾਂ ਮੁੱਕਰਦੇ ਪਏ ਨੇ ਵਿਆਹ ਤੋਂ, ਤਾਂ ਬਟ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ।
ਤੇ ਸਾਰਾ ਪਰਿਵਾਰ ਹੀ ਫਰਾਰ ਹੈਗਾ?
ਹਾਂਜੀ, ਸਾਰਾ ਪਰਿਵਾਰ ਹੀ ਫਰਾਰ ਹੈਗਾ ਆ ਅਤੇ ਮੁੰਡਾ ਜਿਹੜਾ ਆ ਉਹ ਤਾਂ ਘਰ ਵਾਲੇ ਕਹਿੰਦੇ ਵੀ ਸਾਨੂੰ ਪਤਾ ਹੀ ਨਹੀਂ ਗਵਾਚ ਗਿਆ।
ਨਹੀਂ, ਘਰ ਵਾਲੇ ਜਿਹੜੇ ਮੁੰਡੇ ਦੇ ਮਾਂ ਪਿਓ ਇੱਥੇ ਹੈਗੇ ਕਿ ਉਹ ਵੀ?
ਇੱਥੇ ਨਹੀਂ ਆ। ਉਹਨਾਂ ਨੇ ਇਹਨਾਂ ਨਾਲ ਗੱਲ ਹੋਈ ਸੀ ਤਾਂ ਕਹਿੰਦੇ ਸੀ ਕਿ ਮਤਲਬ ਸਾਡਾ ਮੁੰਡਾ ਮਤਲਬ ਵੀ ਗਵਾਚ ਗਿਆ, ਸਾਨੂੰ ਖੁਦ ਨਹੀਂ ਪਤਾ ਵੀ ਕਿੱਥੇ ਗਿਆ।
ਤੁਹਾਡੇ ਹਿਸਾਬ ਨਾਲ ਉਹਨਾਂ ਨੂੰ ਪਤਾ ਸਾਰੇ ਪਰਿਵਾਰ ਨੂੰ ਵੀ ਕਿੱਥੇ ਗਿਆ?
ਸਰ, ਪਤਾ ਹੀ ਆ ਤਾਂ ਸਰ ਹੁਣ ਆਪ ਵੀ ਘਰ ਨਹੀਂ ਹੈਗੇ।
ਹੁਣ ਤੁਸੀਂ ਇੱਥੇ ਪੁਲਿਸ ਸਟੇਸ਼ਨ ਆਏ ਜੇ, ਇਹਨਾਂ ਵੱਲੋਂ ਤੁਹਾਨੂੰ ਕੀ ਕਿਹਾ ਗਿਆ ਪੁਲਿਸ ਸਟੇਸ਼ਨ?
ਪੁਲਿਸ ਸਟੇਸ਼ਨ ਵੱਲੋਂ ਹਜੇ ਸਾਡੀ SHO ਸਾਹਿਬ ਨਾਲ ਹਜੇ ਮੀਟਿੰਗ ਨਹੀਂ ਹੋਈ। ਹਜੇ ਆਪਾਂ ਪਰਚਾ ਦਰਜ ਕਰਵਾਉਣ ਆਏ ਹਾਂ, ਜੋ ਉਹਨਾਂ ਨਾਲ ਬੈਠਦੇ ਹਾਂ, ਗੱਲ ਕਰਦੇ ਹਾਂ, ਕੀ ਕਹਿੰਦੇ ਨੇ, ਫਿਰ ਦੇਖਦੇ ਹਾਂ। ਜੇ ਸਾਡੀ ਸੁਣਵਾਈ ਨਹੀਂ ਹੋਗੀ ਤਾਂ ਆਪਾਂ ਬਣਦੀ ਕਾਰਵਾਈ ਅੱਗੇ ਕਰਵਾਵਾਂਗੇ ਜ਼ਰੂਰ।
ਕੁੜੀ ਕਿੰਨੇ ਸਾਲਾਂ ਦੀ ਹੈਗੀ ਹੈ ਜੀ?
ਕੁੜੀ ਜੀ 18 ਕੰਪਲੀਟ ਆ, 19 ਇਹਦੇ ਚੱਲ ਰਿਹਾ ਰਨਿੰਗ ਆ।
ਮੁੰਡਾ?
ਮੁੰਡਾ 22 ਸਾਲ ਦਾ ਦੱਸਿਆ ਜਾ ਰਿਹਾ, ਹਾਂਜੀ।
ਹਾਂਜੀ ਬਾਬਾ ਜੀ, ਕੀ ਇੱਥੇ ਗੱਲਬਾਤ ਹੈਗੀ ਹੈ ਜਿਹੜਾ ਤੁਸੀਂ ਅੱਜ ਥਾਣੇ ਆਏ ਜੀ?
ਇਹ ਮਕਬੂਲਪੁਰੇ ਦਾ ਇੱਥੋਂ ਦਾ ਮਸਲਾ ਵਾ। ਇੱਕ ਲੜਕੀ ਆ ਕੋਮਲ ਨਾਂ 'ਤੇ।
ਅੱਛਾ ਜੀ।
ਘੱਟ ਤੋਂ ਘੱਟ ਵੀ ਡੇਢ ਸਾਲ ਹੋ ਗਏ ਆ, ਇੱਕ ਲੜਕਾ ਵਾ, ਉਹਨੇ ਇਹਦੇ ਨਾਲ ਸੰਬੰਧ ਬਣਾਏ। ਉਸ ਤੋਂ ਬਾਅਦ ਕੋਈ ਮਤਲਬ ਵਿਆਹ ਬਾਰੇ ਉਹਨੇ ਕਿਹਾ ਕਿ ਮੈਂ ਵਿਆਹ ਕਰਾ ਲਾਂਗਾ। ਇਹਨਾਂ ਨੇ ਕੋਈ ਚੂੜੀ ਫੰਕਸ਼ਨ ਰੱਖਿਆ, ਉੱਥੇ ਵੀ ਆਏ, ਉਹਨੂੰ ਚੂੜੀਆਂ ਵੀ ਪਾਈਆਂ, ਸਾਰਾ ਕੁਝ ਕੀਤਾ। ਜਿਸ ਦਿਨ ਵਿਆਹ ਹੋਣਾ ਸੀ 28 ਤਰੀਕ ਵਾਲੇ ਦਿਨ, ਉਹ ਸਾਰਾ ਪਰਿਵਾਰ ਘਰੋਂ ਭੱਜ ਗਿਆ।
ਠੀਕ ਹੈ। ਇਹ ਉਹ ਉਹਨਾਂ ਦਾ ਮਾਂ ਪਿਓ ਵੀ ਮੁੰਡੇ ਦਾ ਜਿਹੜਾ?
ਆ ਮਾਂ ਵੀ।
ਅੱਛਾ।
ਮੌਕੇ ਤੇ ਥਾਣੇ ਆਏ, ਕੀ ਆਸ਼ਵਾਸਨ ਦਵਾਇਆ ਜੀ ਤੁਹਾਨੂੰ ਪੁਲਿਸ ਪ੍ਰਸ਼ਾਸਨ ਨੇ?
ਦੇਖੋ, SHO ਸਾਹਿਬ ਕਹਿੰਦੇ ਆ ਵੀ ਤੁਸੀਂ CP ਸਾਹਿਬ ਨੂੰ ਦਰਖਾਸਤ ਮਾਰਕ ਕਰੋ, ਇਹ ਮੈਟਰ ਨੂੰ 6 ਕੁ ਮਹੀਨੇ ਹੋ ਗਏ ਆ, ਮਤਲਬ 6 ਮਹੀਨੇ ਆ ਪਿੱਛੇ ਆ, ਅਤੇ ਇਹਨੂੰ ਇਸ ਕਰਕੇ ਤੁਸੀਂ ਐਪਲੀਕੇਸ਼ਨ ਉੱਥੋਂ ਦਿਓਗੇ ਤਾਂ ਫਿਰ ਮੈਂ ਇਨਕੁਆਇਰੀ ਦੇ ਵਿੱਚ ਇਹਨੂੰ ਪਰਚੇ ਨੂੰ ਉਹਨਾਂ ਦਾ ਦਰਜ ਕਰੂੰਗਾ।
ਪਿੱਛੇ ਜਿਹੜਾ 6 ਮਹੀਨੇ ਹੋ ਗਏ ਤੁਸੀਂ ਕਹਿ ਰਹੇ ਜੀ, ਕਿਸ ਚੀਜ਼ ਨੂੰ 6 ਮਹੀਨੇ ਹੋ ਗਏ?
6 ਮਹੀਨੇ ਉਹਨਾਂ ਵਿਆਹ ਨੂੰ ਕਿਹਾ ਸੀ ਨਾ ਕਿ ਅਸੀਂ 6 ਕੁ ਮਹੀਨੇ ਬਾਅਦ ਵਿਆਹ ਕਰਾਂਗੇ।
ਵਿਆਹ ਕਰਾਂਗੇ।
ਹਾਂਜੀ।
ਠੀਕ ਹੈ ਜੀ।
ਟਾਈਮ ਲਿਆ। ਹਾਂ, ਟਾਈਮ ਲਿਆ ਸੀ ਇਹਨਾਂ ਨੇ।
ਵਿਆਹ ਦੀਆਂ ਫਿਰ ਅੱਜ ਸਾਰੀਆਂ ਤਿਆਰੀਆਂ ਹੋਈਆਂ?
ਸਾਰੀਆਂ ਤਿਆਰੀਆਂ ਕੱਲ੍ਹ ਹੋਈਆਂ ਤੇ ਉਹ ਘਰੋਂ ਭੱਜ ਗਏ।
ਅੱਛਾ।
ਤੇ ਕਿ ਲੱਗਦਾ ਨਹੀਂ ਕਿ ਪੁਲਿਸ ਵੱਲੋਂ ਮੌਕੇ ਤੇ ਪਰਚਾ ਦਰਜ ਹੋਣਾ ਚਾਹੀਦਾ ਸੀਗਾ?
ਹੋਣਾ ਚਾਹੀਦਾ ਇਸ ਮੌਕੇ ਤੇ।
ਤੇ ਫਿਰ ਕੀ ਵਜ੍ਹਾ ਕਿ ਜਿਹੜਾ CP ਸਾਹਿਬ ਤੱਕ, ਕਿਉਂਕਿ ਇਹਨਾਂ ਕੋਲ ਇੰਨੀ ਪਾਵਰ ਨਹੀਂ ਹੈਗੀ ਕਿ ਜਿਹੜਾ CP ਸਾਹਿਬ ਤੱਕ ਮਾਰਕ ਕਰਨ ਦੀ ਕੋਈ ਕਹਿ ਰਹੇ ਆ?
ਕੁਛ ਬੇਈਮਾਨੀ ਹੋ ਗਈ।
ਕੋਈ ਨਾ ਕੋਈ ਚੱਕਰ ਹੈਗਾ, ਆਪੇ ਪ੍ਰਸ਼ਾਸਨ ਦੱਸੂਗਾ ਇਹ ਗੱਲ ਦਾ। ਇਹਨਾਂ ਨੂੰ ਛੱਡਣਾ ਥੋੜ੍ਹੀ ਅਸੀਂ, ਇਹਨੂੰ ਪਰਚਾ ਦਰਜ ਕਰਾ ਕੇ ਛੱਡਣਾ।
ਤੇ ਜੇ ਨਹੀਂ ਪਰਚਾ ਦਰਜ ਹੁੰਦਾ, ਜਿਵੇਂ ਕਿ ਨਹੀਂ ਕੋਈ ਕਾਰਵਾਈ ਕਰਦੇ, ਤੇ ਤੁਹਾਡਾ ਕੀ, ਤੁਸੀਂ ਕੀ ਅਗਲਾ ਐਕਸ਼ਨ ਕਰੋਗੇ?
ਉਹ ਇਹਨਾਂ ਦੇ ਬੂਹੇ ਗਾੜੀ ਇਹਨਾਂ ਦਾ ਪਿੱਟ ਸਿਆਪਾ ਕਰਾਂਗੇ ਜੀ, ਇੱਥੇ ਧਰਨਾ ਲੱਗੇਗਾ।
ਠੀਕ ਹੈ।
ਹਾਂ।
ਜੀ।
ਹਾਂਜੀ।
ਮੈਂ ਕਿਹਾ ਜੀ ਆਹ ਕੁੜੀ ਦਾ ਮੈਂ ਚਾਚਾ ਹੀ ਲਾ ਲਓ, ਠੀਕ ਜੇ। ਇਹ ਕੁੜੀ ਕਰਕੇ ਮੈਂ ਦਰਖਾਸਤ ਦਿੱਤੀ ਸੀ, ਠੀਕ ਹੈ। ਅੱਜ ਤੋਂ 6 ਮਹੀਨੇ ਪਹਿਲੇ ਕੁੜੀ ਨੇ ਕੁਛ ਖਾ ਲਿਆ ਸੀ, ਠੀਕ ਹੈ। ਉਦੋਂ ਵੀ ਇਹਦੇ ਮਾਂ ਪਿਓ ਕਹਿੰਦੇ ਸੀ ਵੀ ਅਸੀਂ ਵੀ ਤੇਰੇ ਨਾਲ ਵਿਆਹ ਕਰਾਂਗੇ। 6 ਮਹੀਨੇ ਟਪਾ ਕੇ ਫਿਰ 2 ਮਹੀਨੇ ਲੈ ਕੇ ਫਿਰ ਨਹੀਂ ਵਿਆਹ ਕੀਤਾ। 28 ਤਰੀਕ ਦਾ ਸਾਡਾ ਵਾਅਦਾ ਕਰਕੇ ਮਹਿਲਾ ਮੰਡਲ ਅਸੀਂ ਉੱਥੇ ਲਿਖਾਇਆ ਵੀ ਆ 28 ਤਰੀਕ, 28 ਤਰੀਕ ਦਾ ਅਸੀਂ ਵਿਆਹ ਕਰਾਂਗੇ। 28 ਤਰੀਕ ਦੇ ਨਾਲ ਧੋਖਾ ਦੇ ਕੇ ਫਿਰ ਨਿਕਲ ਗਏ। ਮਾਂ ਪਿਓ ਨਾਲ ਆ ਸਹਿਮਤ ਹੈ ਚੀਜ਼ ਨਾਲ, ਜਿਹੜੇ ਇਹਨਾਂ ਦੇ ਪ੍ਰਧਾਨ ਆ, ਉਹ ਸਾਨੂੰ ਧੋਖੇ ਰੱਖ ਰਹੇ ਸੀ। ਧੋਖੇ ਰੱਖ ਕੇ ਨਾਲ ਗੁੰਮਰਾਹ ਕਰਕੇ ਉਹਨਾਂ ਨੇ ਇੱਦਾਂ ਕੀਤਾ ਸਾਡੇ ਨਾਲ।
ਜਦੋਂ ਪਹਿਲੇ ਸਹਿਮਤੀ ਹੋਈ ਸੀ ਤੇ ਜਿਹੜੇ ਉਸ ਟਾਈਮ ਤੇ ਜਿਹੜੇ ਉਹਨਾਂ ਵੱਲੋਂ ਬੰਦੇ ਤੁਰੇ ਸੀਗੇ, ਉਹ ਉਹਨਾਂ ਨਾਲ ਗੱਲਬਾਤ ਹੋਈ ਹੈ ਇਸ ਮਸਲੇ
ਹੋਈ ਸੀ, ਹੋਈ ਸੀ। ਹੁਣ ਉਹ ਕਹਿੰਦੇ, ਉਹ ਕਹਿ ਰਹੇ ਸੀ ਸਾਡੇ ਹੱਥੋਂ ਬਾਅਦ ਆਈ।
ਅੱਛਾ ਜੀ। ਤੇ ਹੁਣ ਅੱਜ ਤੁਸੀਂ ਇੱਥੇ ਪਹੁੰਚੇ ਹੋ, ਵਿਆਹ ਦੀਆਂ ਰਸਮਾਂ ਵੀ ਹੋ ਚੁੱਕੀਆਂ ਸੀ ਸਾਰੀਆਂ?
ਹਾਂਜੀ। ਹਾਂਜੀ, ਸਭ ਕੁਝ ਹੋ ਚੁੱਕਾ ਜੀ।
ਤੇ ਕੀ ਹੋਇਆ ਕੀ ਇਹ ਮੁੰਡਾ ਰਾਤ ਭੱਜਿਆ ਕਿ ਕਿੱਦਾਂ, ਕੀ ਪਤਾ ਲੱਗਾ ਕਿ ਮੁੰਡਾ ਜਿਹੜਾ ਭੱਜ ਚੁੱਕਿਆ?
ਇਹ ਤੇ ਇਹਨਾਂ ਨੂੰ ਘਰ ਵਾਲਿਆਂ ਨੂੰ ਪਤਾ ਹੈਗਾ। ਦੇਖੋ ਜੀ, ਸਾਨੂੰ ਤੇ ਇਹ ਕਹਿੰਦੇ ਜੀ ਅਸੀਂ ਤੁਸੀਂ ਤਿਆਰੀਆਂ ਕਰੋ, ਅਸੀਂ ਸਵੇਰੇ ਬਰਾਤ ਲੈ ਕੇ ਆ ਰਹੇ ਆ।
ਹਾਂਜੀ।
ਠੀਕ ਆ, ਜਦੋਂ ਆਪਾਂ ਤਿਆਰੀਆਂ ਤੁਰੀਆਂ ਕੀਤੀਆਂ, ਕੋਈ ਬਰਾਤ ਨਹੀਂ, ਮੁੜ ਕੇ ਮੌਕੇ 'ਤੇ ਆਣ ਕੇ ਸਾਨੂੰ ਕਹਿ ਤਾ ਜੀ ਮੁੰਡਾ ਘਰੋਂ ਭੱਜ ਗਿਆ।
ਅੱਛਾ ਜੀ।
ਸਰ, ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਕਿ ਮੁੰਡਾ ਭੱਜ ਗਿਆ?
ਕਿੰਨੇ ਵਜੇ ਪਤਾ ਲੱਗਾ ਜੀ? 12 ਵਜੇ ਪਤਾ ਲੱਗਾ, ਜਦੋਂ ਆਪਾਂ ਤਿਆਰੀਆਂ ਕਰਦੇ ਪਏ। ਅਸੀਂ ਤਾਂ ਤਿਆਰੀਆਂ ਹੀ ਲੱਗੇ, ਸਾਨੂੰ ਪਤਾ ਨਹੀਂ। 12 ਵਜੇ ਆਣ ਕੇ ਕਹਿ ਦਿੱਤਾ। ਅਸੀਂ ਸਾਰਾ ਸਮਾਨ ਲੈਣ ਦਾ ਵਾ, ਪ੍ਰਾਹੁਣੇ ਆ ਗਏ ਸਾਡੇ ਘਰ ਬੈਠੇ ਦੇ ਆ, ਤੇ ਅਸੀਂ ਕੀ ਮੂੰਹ ਦਿਖਾਉਣਾ ਸੀ ਇਹਨਾਂ ਨੂੰ?
ਕਿੰਨੀ ਤਰੀਕ ਦਾ ਵਿਆਹ ਰੱਖਿਆ?
28 ਤਰੀਕ ਕੱਲ੍ਹ ਦਾ ਹੀ ਹੈ ਵਿਆਹ।
ਅੱਛਾ, ਕੱਲ੍ਹ ਦਾ ਵਿਆਹ ਤੇ ਹੁਣ ਥਾਣੇ ਆਏ ਹੋ, ਕੀ ਮੰਗ ਕਰਦੇ ਹੋ?
ਹਾਂਜੀ। ਮੰਗ ਇਹੀ ਆ, ਸਾਨੂੰ ਇਨਸਾਫ ਦਿੱਤਾ ਜਾਵੇ, ਨਹੀਂ ਤੇ ਇਹਦੇ ਤੇ ਪਰਚਾ ਕਰੋ। ਪਰਿਵਾਰ ਸਾਰਾ ਅੰਦਰ ਤੋਂ ਮਾਂ ਪਿਓ ਨਾਲ ਹੈ ਨਾ ਸਹਿਮਤ।
ਅੱਛਾ, ਪੂਰਾ ਪਰਿਵਾਰ ਨਾਲ ਸੀਗਾ?
ਹਾਂਜੀ, ਕਿਉਂਕਿ ਮਾਂ ਪਿਓ ਨਾਲ ਜਾਏ, ਚੂੜੀ ਫੰਕਸ਼ਨ ਕਰਕੇ ਗਏ ਆ।
ਹਾਂਜੀ।
ਤੇ ਮਾਂ ਪਿਓ ਨੂੰ ਇਹ ਨਹੀਂ ਪਤਾ ਵੀ ਮੁੰਡਾ ਰਾਤ ਕਿੱਦਾਂ ਭੱਜ ਗਿਆ ਘਰੋਂ। ਮਾਂ ਪਿਓ ਦੇ ਹੱਥ ਹੈ ਨਾਲ ਵਿੱਚ, ਜਿਹੜੇ ਪ੍ਰਧਾਨ ਉਹਨਾਂ ਦੇ ਵਿੱਚ ਹੱਥ ਹੈਗਾ ਜੀ, ਉਹ ਗੁੰਮਰਾਹ ਕਰ ਰਹੇ ਸਾਨੂੰ।
ਠੀਕ ਹੈ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, 98721 68593।